ਇਹ ਇੱਕ ਸ਼ੇਰ ਹੈ ਜੀ ਇਧਰ ਕੋ ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ, ਸ਼ਮਸ਼ੇਰ ਸਿੰਘ ਜੀ ਜਿਹੜਾ ਹਲਕਾ।
ਸਿੰਘ ਤੇ ਨਹੀਂ ਉਹਦਾ ਸ਼ਮਸ਼ੇਰ ਹੀ ਨਿਰਾਹੀ ਤਾਂ ਨਾ ਇਹ ਕਾਹਦਾ ਸ਼ਮਸ਼ੇਰ ਹੈ ਜੇ ਕੰਮ ਨਾ ਕਰਦਾ।
ਹਾਂਜੀ ਹਾਂਜੀ।
ਅੱਜ ਹੋ ਗਿਆ, ਕੱਲ ਹੋ ਗਿਆ, ਹੋਇਆ ਕੱਖ ਨਹੀਂ। ਹੁਣ ਇਹ ਵੀ ਕ- ਕਾਕਾ ਕਹਿੰਦਾ ਤਾਂ ਐ ਮੈਂ ਬਣਾ ਦਾਂਗਾ, ਚਲੋ ਜੇ ਬਣਾਏਗਾ।
ਤਾਂ ਮੇਰੀ
ਹਾਂਜੀ
ਨਹੀਂ, ਗੱਲ ਸੁਣ ਕਾਕਾ, ਗੱਲ ਸੁਣ,
ਇਹ ਮੇਰੀ ਗੱਲ ਪਾਪਾ ਜੀ, ਇੱਕ ਮਿੰਟ, ਇੱਕ ਮਿੰਟ, ਨਹੀਂ ਨਹੀਂ,
ਹਾਂਜੀ ਹਾਂਜੀ
ਜੇ ਤੇ ਬਣ
ਸੱਤਰ ਸਾਲ ਦਾ ਜਿਹੜਾ ਗੰਦ ਵਾ ਨਾ, ਹੌਲੀ ਹੌਲੀ ਸਾਫ਼ ਹੁੰਦਾ।
ਹਾਂਜੀ।
ਪਹਿਲਾਂ ਇੱਥੇ ਤੁਹਾਡੇ ਵਿਧਾਇਕ ਹੀ ਅਰ- ਸ਼੍ਰੀਮਤੀ ਅਰੁਣਾ ਚੌਧਰੀ, ਉਹਨਾਂ ਨੇ ਕਦੀ ਤੁਸੀਂ ਇਦਾਂ ਕਰਕੇ ਉਹਨਾਂ ਨੇ ਕਿਉਂ ਨਹੀਂ ਬਣਾਈ ਸੜਕ?
ਹਾਂਜੀ ਹਾਂਜੀ।
ਬੇਸ਼ੱਕ ਪੁਰਾਣਾ ਸ਼ਾਲਾ ਤੋਂ ਪੰਡੋਰੀ ਧਾਮ ਨੂੰ ਜਾਂਦੀ ਜਿਹੜੀ ਰੋਡ ਹੈ, ਲੰਬੇ ਸਮੇਂ ਤੋਂ ਉਹਦੀ ਬੱਤਰ ਹਾਲਤ ਹੈ, ਤਰਸਯੋਗ ਹਾਲਤ ਹੈ ਤੇ ਤਰਸਯੋਗ ਹਾਲਤ ਨੂੰ ਲੈ ਕੇ ਜੋ ਵੱਖੋ ਵੱਖ ਅਖਬਾਰਾਂ ਦੀਆਂ ਸੁਰਖੀਆਂ ਰਾਹੀਂ, ਮੀਡੀਅਮ ਦੇ ਮਾਧਿਅਮ ਰਾਹੀਂ ਖਬਰਾਂ ਪ੍ਰਕਾਸ਼ਿਤ ਹੋ ਚੁੱਕੀਆਂ ਤੇ ਬੀਤੇ ਦਿਨ ਵੀ ਖਬਰ ਜਿਹੜੀ ਨਿਰਲੇਪ ਟੀਵੀ ਦੇ ਰਾਹੀਂ ਜੋ ਖਬ ਪ੍ਰਕਾਸ਼ਿਤ ਹੋਈ ਸੀ, ਉਹਦਾ ਅਸਰ ਅੱਜ ਦੇਖਣ ਨੂੰ ਇਹ ਮਿਲਿਆ ਕਿ ਹਲਕਾ ਦੀਨਾਨਗਰ ਨਾਲ ਸੰਬੰਧਿਤ, ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ gurdaspur ਦੇ ਵਿਧਾਨ ਸਭਾ ਹਲਕਾ ਦੀਨਾਨਗਰ ਨਾਲ ਸੰਬੰਧਿਤ ਜੋ ਯੂਥ ਆਗੂ ਨੇ, ਨਵੇਂ ਯੂਥ ਆਗੂ ਆਏ ਨੇ, ਜੋ ਇੰਨੀ ਦਿਨੀ ਕਾਫੀ ਸਰਗਰਮ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਉਸ ਖਬਰ ਨੂੰ ਲੈ ਕੇ ਇਸ ਰੋਡ ਦਾ ਸਰਵਾ ਕੀਤਾ ਗਿਆ। ਜਿੱਥੇ ਰੋਡ ਦਾ ਸਰਵਾ ਕੀਤਾ ਗਿਆ, ਉੱਥੇ ਹੀ ਇਹਨਾਂ ਵੱਲੋਂ ਕਿਸਾਨਾਂ ਦੇ ਨਾਲ ਜਾਂ ਪਾਰਟੀ ਵਰਕਰਾਂ ਦੇ ਨਾਲ ਗੱਲਬਾਤ ਕਰਕੇ ਇਸ ਰੋਡ ਦਾ ਹਾਲ ਜਾਣਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਵੇਂ ਬੀਤੇ ਦਿਨ ਇੱਕ ਕਿਸਾਨ ਵੱਲੋਂ ਇਸ ਰੋਡ ਦੇ ਉੱਤੇ ਸਰਕਾਰਾਂ ਦੇ ਲਾਰਿਆਂ ਤੋਂ ਅੱਕੇ ਹੋਏ, ਜਿਵੇਂ ਗੰਨਾ ਇੱਥੋਂ ਕੱਢਣਾ ਹੁੰਦਾ ਕਿਸਾਨਾਂ ਨੇ ਤੇ ਵੱਡੇ ਵੱਡੇ ਟੋਏ ਜੋ ਹੈ ਜੇਸੀਬੀ ਦੇ ਦੁਆਰਾ ਕਿਸਾਨਾਂ ਵੱਲੋਂ ਆਪਣੇ ਜੇਬ ਖਰਚੇ ਤੋਂ ਪੂਰੇ ਜਾ ਰਹੇ ਸੀ। ਸੋ ਜਿਸ ਨੂੰ ਲੈ ਕੇ ਅੰਗਰੇਜ਼ ਸਿੰਘ ਵੱਲੋਂ ਇਹ ਮਹਿਸੂਸ ਕੀਤਾ ਗਿਆ ਕਿ ਸਾਡੀ ਸਰਕਾਰ ਦੇ ਹੁੰਦਿਆਂ ਜੇਕਰ ਕਿਸਾਨਾਂ ਨੇ ਆਪ ਹੀ ਟੋਏ ਪੂਰਨੇ ਨੇ ਤੇ ਫਿਰ ਸਾਡੀ ਸਰਕਾਰ ਦਾ ਕੀ ਫਾਇਦਾ। ਅੰਗਰੇਜ਼ ਜੀ, ਅੱਜ ਸਰਵਾ ਕੀਤਾ, ਕੀ ਦੇਖਣ ਨੂੰ ਮਿਲਿਆ ਇਸ ਰੋਡ ਤੇ? ਸਭ ਤੋਂ ਪਹਿਲਾਂ ਤੇ ਸਵਾਲ ਇਹ ਬਣਦਾ ਕਿ ਜਿਹੜੇ ਪਹਿਲੇ ਲੀਡਰ ਨੇ, ਜਿਵੇਂ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜਾਂ ਹਲਕਾ ਵਿਧਾਇਕ ਨੇ ਜਾਂ ਲੰਬੇ ਸਮੇਂ ਤੋਂ ਜਿਹੜੇ ਵੀ ਨੇਤਾ ਇੱਥੋਂ ਦੀ ਗੁਜ਼ਰਦੇ ਨੇ, ਕੀ ਉਹ ਨੇਤਾ ਇੱਥੋਂ ਹੈਲੀਕਾਪਟਰ ਤੋਂ ਗੁਜ਼ਰ ਜਾਂਦੇ ਨੇ, ਗੱਡੀਆਂ ਰਾਹੀਂ ਨਹੀਂ ਜਾਂਦੇ? ਕੀ ਉਹਨਾਂ ਨੂੰ ਨਜ਼ਰ ਨਹੀਂ ਆਉਂਦੀ ਇਹ ਰੋਡ ਦੀ ਹਾਲਤ?
ਪਹਿਲੇ ਤੇ ਜੀ ਤੁਹਾਡਾ ਇੱਥੇ ਆਇਆ ਦਾ ਮੈਂ ਧੰਨਵਾਦ ਕਰਦਾ ਜੀ। ਕਹਿੰਦੇ ਕਿ ਇਸ ਰੋਡ ਦਾ ਜਿਹੜਾ ਤੁਸੀਂ ਕਿਹਾ ਕਿ ਤੁਹਾਡੇ ਹੀ ਚੈਨਲ ਰਾਹੀਂ, ਮੈਂ ਮਾਧਿਅਮ ਰਾਹੀਂ ਜਦੋਂ ਮੈਂ ਦੇਖਿਆ ਕਿ ਸਾਡੇ ਇੱਥੇ ਪਹਿਲਾਂ ਤਾਂ ਦੇਖੋ ਵੀ ਮੇਰੀ ਨੌਲੇਜ 'ਚ ਨਹੀਂ ਸੀ ਹੈਗਾ ਕੁਛ ਵੀ, ਜਦੋਂ ਮੇਰੀ ਨੌਲੇਜ 'ਚ ਆਇਆ, ਮੈਂ ਤੁਹਾਡੇ ਚੈਨਲ ਰਾਹੀਂ ਇਹ ਪ੍ਰਕਾਸ਼ ਹੋਇਆ ਅਤੇ ਮੈਂ ਦੇਖਿਆ ਕਿ ਸਾਡੇ ਇੱਥੋਂ ਦੇ ਲੋਕ ਜਿਹੜੇ ਕਿਸਾਨ ਨੇ, ਆਪਣੇ ਇੱਥੇ ਜਿਹੜੇ ਆਪਣੀ ਪਾਰਟੀ ਦੇ ਲੋਕ ਨੇ, ਜਿਹੜੇ ਇੱਥੋਂ ਦੀ ਜਿਹੜੀ ਆਵਾਮ ਆ ਇੱਥੋਂ ਦੀ, ਉਹ ਇੰਨੀ ਤੰਗ ਇਸ ਰੋਡ ਦੇ ਉੱਤੇ ਹੋਈ।
ਜੀ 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 ਜੀ।
ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਫਿਰ ਇੱਥੋਂ ਦੇ ਹੀ ਆਪਣੇ ਪਾਰਟੀ ਵਰਕਰਸ, ਆਪਣੇ ਕਿਸਾਨ ਵੀਰ ਜਿਹੜੇ ਜਿੰਨੇ ਵੀ ਮੇਰੇ ਨਾਲ ਨੇ, ਇੱਥੋਂ ਦੀ ਆਮ ਆਵਾਮ ਦੇ ਨਾਲ, ਜਿੱਦਾਂ ਕਿ ਪਿੰਡ ਚੰਦਰਭਾਨ ਤੋਂ ਲੈ ਕੇ, ਪਟੀਆ ਤੋਂ ਲੈ ਕੇ, ਸੇਦੋਵਾਲ ਤੋਂ ਲੈ ਕੇ ਜਿੰਨੇ ਵੀ ਸਰਪੰਚ ਮੇਰੇ ਇੱਥੋਂ ਨਾਲ ਨੇ, ਮੈਂ ਉਹਨਾਂ ਨੂੰ ਕਾਲ ਕਰਕੇ ਇੱਥੋਂ ਦਾ ਹਾਲ ਚਾਲ ਪੁੱਛਿਆ ਕਿ ਜਿਹੜਾ ਬਹੁਤ ਹੀ ਗੰਭੀਰ ਦੱਸਦੇ ਹੋਏ ਕਿ
ਨਹੀਂ, ਤੁਸੀਂ ਕਹਿੰਦੇ ਹਾਲ ਚਾਲ ਪੁੱਛਿਆ, ਤੁਹਾਡਾ ਕਹਿਣ ਦਾ ਭਾਵ ਆ ਵੀ ਕਿ ਇਹ ਪਹਿਲਾ ਗੇੜਾ ਹੀ ਲੱਗਾ, ਖਬਰ ਵੇਖ ਕੇ ਪਤਾ ਲੱਗਾ ਤੁਹਾਨੂੰ?
ਨਹੀਂ, ਮੈਨੂੰ ਤਾਂ ਖਬਰ ਵੇਖ ਕੇ ਪਤਾ ਲੱਗਾ ਜੀ। ਮੈਂ ਦੇਖੋ ਜਦੋਂ ਖਬਰ ਵੇਖਿਆ ਤੇ ਮੈਂ ਫੇਰ ਇੱਥੇ ਆਇਆ ਅਤੇ ਜਦੋਂ ਵੀ ਵੇਖੋ ਇਹ ਤਾਂ ਬਹੁਤ ਹੀ ਜਾਣੀ ਕਿ ਮਾੜੀ ਮਾੜੀ ਕਹਿੰਦੇ ਕਿ ਇੱਥੋਂ ਤੇ ਗੰਨਿਆਂ ਤੋਂ ਲੈ ਕੇ ਕਿਸਾਨ ਜਿਹੜੇ ਗੰਨਾ ਲੈ ਕੇ ਜਾਂਦੇ ਨੇ ਅਤੇ ਇੱਥੋਂ
ਇੱਥੋਂ ਤੱਕ ਤੁਹਾਡੇ ਧਿਆਨ 'ਚ ਲਿਆ ਦਈਏ ਕਿ ਜਿੱਥੇ ਗੰਨਾ ਕਾਸ਼ਤਕਾਰਾਂ ਨੂੰ ਵੱਡੀਆਂ ਮੁਸ਼ਕਲਾਂ ਆ ਰਹੀਆਂ ਨੇ, ਸਾਰੇ ਜ਼ਿਮੀਂਦਾਰ ਨੇ ਜਿਹੜੇ ਖੜੇ ਨੇ, ਅੱਜ ਚਾਹੇ ਚੰਦਰਭਾਨ ਦੇ ਕੈਮਰਾ ਘੁਮਾਇਆ ਜਾਏ, ਚਾਹੇ ਚੰਦਰਭਾਨ ਦੇ ਨਾਲ ਸੰਬੰਧਿਤ ਨੇ, ਚਾਹੇ ਭੈਣੀ ਮੀਲਮਾ ਨੇ, ਨਰੈਣੀਪੁਰ ਦੇ ਨਾਲ, ਮੇਘੀਆਂ ਦੇ ਨਾਲ, ਆ ਪਿੱਛੇ ਪ- ਪਿੰਡ ਸੁੰਦੜਾ ਦੇ ਕਿਸਾਨ ਖੜੇ ਨੇ, ਇੱਧਰ ਖੜੇ ਨੇ, ਵੱਖੋ ਵੱਖ ਪਿੰਡਾਂ ਦੇ, ਰਸੂਲਪੁਰ ਤੋਂ ਖੜੇ ਨੇ। ਇਹਨਾਂ ਨੂੰ ਮੁਸ਼ਕਲਾਂ ਪੁੱਛ ਲਓ। ਅ, ਅੰਗਰੇਜ਼ ਸਿੰਘ ਜੀ, ਇੱਥੇ ਟਰਾਲੀਆਂ ਜਿਹੜੀਆਂ ਨੇ ਦਿਨ ਦਿਹਾੜੇ ਰਾਤ ਬਰਾਤੇ ਕਈ ਪਲਟਦੀਆਂ ਨਜ਼ਰ ਆਉਂਦੀਆਂ ਤੇ ਭਾਰੀ ਖੱਜਲ ਖੁਆਰੀ ਜਿਹੜੀ ਉਹਦਾ ਸਾਹਮਣਾ ਕਰਨਾ ਪੈਂਦਾ।
ਨਹੀਂ, ਬਿਲਕੁਲ ਜੀ, ਬਿਲਕੁਲ। ਨਾਲੇ ਪਤਾ ਕੀ ਆ ਜੀ, ਆਹ ਵੇਖੋ ਜਿੰਨੇ ਵੀ ਤੁਹਾਨੂੰ ਲੱਭਣ ਦੇ ਆ ਕਿ ਇਸ ਕਰਕੇ ਆਏ ਨੇ, ਇਹਨਾਂ ਨੂੰ ਮੇਰੇ ਤੇ ਵਿਸ਼ਵਾਸ ਆ ਤੇ ਇਹ ਮੇਰੇ ਇੱਕ ਕਹਿਣ ਤੇ ਆਏ ਨੇ, ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੇਰੀ ਆਲਰੇਡੀ ਉੱਤੇ ਗੱਲ ਹੋ ਗਈ ਆ ਜੀ, ਮੇਰੀ ਐਕਸ਼ਨ ਨਾਲ ਗੱਲ ਐਕਸ਼ਨ ਸਾਹਿਬ ਨਾਲ ਹੋ ਗਈ, ਸਾਰਿਆਂ ਨਾਲ ਗੱਲ ਹੋ ਗਈ ਆ।
ਹਾਂਜੀ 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 ਹਾਂਜੀ।
ਇਹਨਾਂ ਦਾ ਜਿਹੜਾ ਵਾ ਕਿ ਆਪਾਂ ਕਾਰਵਾਈ ਕਰਕੇ ਜਿਹੜੀ ਉੱਪਰ ਪਾਤੀ, ਤੇ ਤੁਹਾਨੂੰ ਬਹੁਤ ਹੀ ਦੱਸਦੇ ਹੋਏ ਖੁਸ਼ੀ ਹੋਏਗੀ ਕਿ ਆ ਮਹੀਨੇ ਕੁ ਤੱਕ ਇੱਥੋਂ ਦਾ ਟੈਂਡਰ ਆ ਜਿਹੜਾ ਇਹ ਦੇ ਕੇ ਤੇ ਆਪਾਂ ਜਿਹੜਾ ਇੱਥੋਂ ਦਾ ਕੰਮ ਸ਼ੁਰੂ ਕਰਵਾ ਦੇਣਾ ਵਾ। ਕਿਉਂਕਿ ਵੇਖੋ ਹੁਣ ਸਾਡੀ ਆਮ ਆਦਮੀ ਪਾਰਟੀ ਸਰਕਾਰ, ਮੇਰੀ ਗੱਲ ਸੁਣੋ, ਹਾਂ ਮੇਰੀ ਮੇਰੀ ਗੱਲ ਹੋਈ ਆ, ਮੈਂ ਤਾਂ ਇੱਥੋਂ ਆਉਣ ਤੋਂ ਪਹਿਲਾਂ ਉਹਨਾਂ ਨੂੰ ਮਿਲ ਕੇ ਆਇਆ ਵਾਂ, ਉਹਨਾਂ ਨਾਲ ਗੱਲ ਕਰਕੇ ਆਇਆ ਵਾਂ।
ਐ- ਐਕਸ਼ਨ ਨਾਲ ਹੁਣ ਹੁਣ ਤੁਹਾਡੀ ਜਸਟ ਗੱਲ ਹੋਈ। ਹਾਂਜੀ
ਤੇ ਨਾਲੇ ਸਭ ਤੋਂ ਵੱਡੀ ਗੱਲ ਇਹ ਆ ਕਿ ਸਾਡੀ ਸਰਕਾਰ ਦੇ ਵਿੱਚ ਦੁਨੀਆ ਜਿਹੜੀ ਆਵਾਮ ਆ ਇਹ ਦੁਖੀ ਨਹੀਂ ਆ, ਇਹ ਸਰਕਾਰ ਦੇ ਨਾਲ ਖੁਸ਼ ਵਾ।
ਹਾਂਜੀ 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 ਹਾਂਜੀ।
ਤੇ ਸਾਡੀ ਸਰਕਾਰ ਨੇ ਤੇ ਸੌ ਸਕੀਮਾਂ ਚਲਾ ਰੱਖੀਆਂ ਵਾ ਪਿੰਡਾਂ ਵਾਸਤੇ।
ਅੰਗਰੇਜ਼ ਸਿੰਘ ਆਮ ਆਦਮੀ ਪਾਰਟੀ
ਜਿੰਦਾਬਾਦ, ਜਿੰਦਾਬਾਦ,
ਤੇ
ਅੰਗਰੇਜ਼ ਸਿੰਘ।
ਜਿੰਦਾਬਾਦ।
ਨਹੀਂ, ਅੰਗਰੇਜ਼ ਸਿੰਘ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਨਿਰੀ ਨਾਅਰੇਬਾਜ਼ੀਆਂ ਨਾਲ ਨਹੀਂ ਗੱਲ ਹੋਣੀ।
ਸਾਡੀ ਸਰਕਾਰ,
ਲੋਕਾਂ ਨੇ ਕੰਮ ਦੇਖਣੇ ਨੇ। ਲੋਕਾਂ ਨੂੰ ਕੰਮ ਪਿਆਰਾ, ਚੰਮ ਪਿਆਰਾ ਨਹੀਂ ਹੈਗਾ। ਉਹਨਾਂ ਨੇ ਇਹ ਨਹੀਂ ਦੇਖਣਾ ਕਿ ਸੋਹਣਾ ਸੁਨੱਖਾ ਮੁੰਡਾ ਯੂਥ ਆਗੂ ਆ। ਲੋਕਾਂ ਨੂੰ ਕੰਮ ਚਾਹੀਦੇ ਨੇ। ਜੇਕਰ ਇਹ ਤੁਸੀਂ ਜਿਵੇਂ ਭਰੋਸਾ ਦੇ ਰਹੇ ਹੋ, ਜੇ ਰੋਡ ਬਣਾ ਦਿੰਦੇ ਤਾਂ ਮੈਂ ਸਮਝਦਾ ਕਿ ਦੀਨਾਨਗਰ ਹਲਕੇ ਦੇ ਵਿੱਚ ਤੁਹਾਡੀ ਜਿਹੜੀ ਜੈ ਜੈਕਾਰ ਹੋਣੀ ਸੰਭਾਵਕ ਹੈ।
ਮੈਂ ਕਹਿੰਦਾ ਜੀ ਮੈਨੂੰ ਜਿੱਥੋਂ ਤੱਕ ਮਰਜ਼ੀ ਜਾਣਾ ਪੈ ਜੇ, ਸਭ ਤੋਂ ਪਹਿਲਾਂ ਤਾਂ ਮੈਂ ਕਾਰਵਾਈ ਇੱਥੇ ਮੈਂ ਤਾਈਓ ਆਇਆ ਵਾਂ ਕਿ ਜੇ ਮੇਰੇ ਨਾਲ ਗੱਲ ਹੋਈ, ਠੀਕ ਹੈ।
ਹਾਂਜੀ
ਮੈਨੂੰ ਜਿੱਥੋਂ ਤੱਕ ਮਰਜ਼ੀ ਜਾਣਾ ਪੈ ਜੇ, ਚਾਹੇ ਮੈਨੂੰ ਸੀ ਐਮ ਸਾਹਿਬ ਤੱਕ ਆਪ ਕਿਉਂ ਨਾ ਉੱਤੇ ਹੱਥ ਬੰਨ੍ਹ ਕੇ ਬੇਨਤੀ ਕਰਨੀ ਪੈ ਜੇ, ਇਹ ਰੋਡ ਆ ਜਿਹੜਾ ਕਿ ਜਿਹੜਾ ਇਹ ਰੋਡ ਵਾ, ਇਹ ਮੈਂ ਹੁਣ ਮੈਂ ਤੁਹਾਨੂੰ ਦੱਸਾਂ ਕਿ ਮਹੀਨੇ ਕੁ ਤੱਕ ਇੱਥੋਂ ਦਾ ਟੈਂਡਰ ਪੈ ਕੇ ਤੇ ਇਹ ਰੋਡ ਬਣੂਗਾ।
ਹਾਂਜੀ ਹਾਂਜੀ
ਤੇ ਸਾਡੇ ਜਿਹੜੇ ਇੱਥੋਂ ਦੇ ਵਿਧਾਇਕ ਨੇ, ਚਾਹੇ ਚਾਹੇ ਸਾਡੇ ਦੀ ਜ਼ਿਲ੍ਹੇ ਦੀ ਜਿੰਨੀ ਲੀਡਰਸ਼ਿਪ ਨੇ, ਆਪਾਂ ਉਹਨਾਂ ਦੇ ਕਰਕੇ ਹੀ ਆਏ ਆ, ਉਹਨਾਂ ਦੇ ਕਰਕੇ ਆਏ, ਕਿਉਂਕਿ ਦੇਖੋ ਆਪਣੇ ਹੁਣ ਤੁਹਾਨੂੰ ਵੀ ਪਤਾ ਹੋਏਗਾ ਦਿੱਲੀ ਇਲੈਕਸ਼ਨ ਚੱਲ ਰਹੇ ਨੇ, ਸਾਰੇ ਉੱਥੇ ਬਿਜ਼ੀ ਨੇ, ਮੈਂ ਵੀ ਆਪ ਜਿਹੜਾ ਵੀ ਉੱਥੇ ਬਿਜ਼ੀ ਹਾਂ, ਪਰ ਮੈਂ ਤਾਂ ਵੀ ਆਪਣੇ ਲੋਕਾਂ ਵਾਸਤੇ ਕਿ ਜਿਹੜਾ ਸਭ ਤੋਂ ਪਹਿਲਾਂ ਮੇਰੇ ਲੋਕ, ਮੇਰਾ ਪਰਿਵਾਰ, ਮੇਰਾ ਹਲਕਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਜੇ ਇੱਥੇ ਆਏ ਆ ਤੇ ਤੁਹਾਨੂੰ ਮੈਂ ਕਹਿ ਰਿਹਾ ਕਿ ਮਹੀਨੇ ਤੱਕ, ਜੇ ਮੈਨੂੰ ਅੱਗ- ਉੱਪਰ ਅਫਸਰਾਂ ਨੇ ਕਿਹਾ ਆ ਕਿ ਮੈਨੂੰ ਮਹੀਨੇ ਤੱਕ ਜਿਹੜਾ ਕਿ ਤੁਹਾਡਾ ਜਿਹੜਾ ਰੋਡ ਹੈ ਟੈਂਡਰ ਪਵਾ ਕੇ, ਕਿਉਂਕਿ ਦੇਖੋ ਤੁਹਾਨੂੰ ਵੀ ਪਤਾ ਹੋਏਗਾ ਪਿਛੇ ਦਿਨੀ ਇੱਥੇ ਹੜ੍ਹ ਆਇਆ, ਹੜ੍ਹ ਆਉਣ ਦੇ ਵਿੱਚ ਜਿਹੜਾ ਕਿ ਇਹ ਸੜਕ ਰੋਡ ਦਾ ਮੈਂ ਜਦੋਂ ਸਰਵਾ ਕੀਤਾ।
ਹੜ੍ਹ ਆਇਆ ਜੀ। ਨਹੀਂ, ਤੁਹਾਨੂੰ ਦੱਸ ਦਈਏ ਕਿ ਹੜ੍ਹ ਤੋਂ ਪਹਿਲਾਂ ਹੀ, ਹੜ੍ਹ ਤੋਂ ਬਾਅਦ ਬੇਸ਼ੱਕ ਇਹਦੀ ਹਾਲਤ ਹੋਰ ਵਿਗੜ ਗਈ, ਹੜ੍ਹ ਤੋਂ ਪਹਿਲਾਂ ਹੀ ਦਸ ਸਾਲ ਦੇ ਕਰੀਬ ਇਹ ਟੁੱਟਿਆ ਪਿਆ ਇਸੇ ਤਰ੍ਹਾਂ ਰੋਡ।
ਨਹੀਂ ਬਿਲਕੁਲ ਜੀ, ਇਹ ਪੰਜ ਛੇ ਸਾਲ ਹੋ ਗਏ ਰੋਡ ਨੂੰ ਬਣੇ ਹੋਏ, ਤੇ ਅਫਸਰਾਂ ਦੀ ਨੌਲੇਜ ਦੇ ਵਿੱਚ ਆਲਰੇਡੀ ਹੈਗੇ ਨੇ। ਸਾਡੇ ਅਫਸਰ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ, ਸਾਡਾ ਪ੍ਰਸ਼ਾਸਨ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਿਹਾ ਵਾ, ਠੀਕ ਹੈ ਜੀ।
ਹਾਂਜੀ ਹਾਂਜੀ
ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਉਹ ਪਹਿਲਾਂ ਹੀ ਉੱਥੇ ਪਹੁੰਚੇ ਹੁੰਦੇ ਨੇ। ਤੇ ਮੈਂ ਅੱਜ ਵੀ ਜਿਹੜਾ ਵਾ ਕਿ ਇਹ ਕੰਮ ਕਰਕੇ ਦਾਅਵਾ ਕਰਕੇ ਆਇਆ ਵਾ, ਤੇ ਇਹ ਹੁਣ ਰੋਡ ਆ ਜਿਹੜਾ ਸਾਡੀ ਸਰਕਾਰ ਪਹਿਲ ਦੇ ਆਧਾਰ ਤੇ ਬਣਾਏਗੀ। ਤੇ ਰਹੀ ਗੱਲ ਤੁਸੀਂ ਕਹਿ ਰਹੇ ਹੋ ਕਿ ਚੰਮ ਨਹੀਂ ਵੇਖਿਆ ਜਾਂਦਾ, ਤੇ ਤੁਸੀਂ ਮੇਰੀ ਪੁੱਛ ਸਕਦੇ ਹੋ ਆ ਜਿੰਨੇ ਵੀ ਜਿੰਨੇ ਵੀ ਲੋਕ ਖੜੇ ਨੇ, ਇਹਨਾਂ ਨੂੰ ਪੁੱਛ ਲਿਓ ਕਿ ਅੰਗਰੇਜ਼ ਸਿੰਘ ਕੰਮ ਕਿੱਦਾਂ ਕਰਾਉਂਦੇ ਨੇ।
ਕੰਮ ਪਿਆਰਾ ਲੋਕਾਂ ਨੂੰ। ਹਾਂਜੀ।
ਠੀਕ ਹੈ ਜੀ, ਕੰਮ ਆਪਾਂ ਪਹਿਲ ਦੇ ਆਧਾਰ ਤੇ, ਚਾਹੇ ਮੈਨੂੰ ਸ਼ਕਤੀ ਦੇ ਨਾਲ ਪੇਸ਼ ਆ ਕੇ, ਚਾਹੇ ਕਿੱਦਾਂ ਵੀ, ਪਰ ਮੈਂ ਇਹੀ ਆ ਕਿ ਪਿਆਰ ਦੇ ਨਾਲ ਮੈਂ ਸਾਰੇ ਅੱਗੇ, ਚਾਹੇ ਮੇਰਾ ਕੋਈ ਵੀ, ਉਹਨਾਂ ਨੂੰ ਹੱਥ ਬੰਨ੍ਹ ਕੇ ਮੈਂ ਬੇਨਤੀ ਕਰਕੇ ਕੰਮ ਕਰਵਾਉਂਦਾ ਆ, ਕਿਉਂਕਿ ਇਹ ਸਾਡੇ ਸਾਰਿਆਂ ਦਾ, ਇਹ ਸਾਡਾ ਹਲਕਾ ਵਾ, ਮੇਰਾ ਪਰਿਵਾਰ ਆ।
ਹਾਂਜੀ ਹਾਂਜੀ।
ਵੇਖੋ, ਲੋਕੀ ਕਹਿੰਦੇ ਆ ਨਾ ਕਿ ਆ ਇਹ ਉਹਦਾ ਘਰ, ਇਹ ਉਹਦਾ ਘਰ, ਆਪਾਂ ਕਹਿੰਦੇ ਆ ਕਿ ਨਹੀਂ, ਇਹ ਸਾਰੇ ਮੇਰਾ ਪਰਿਵਾਰ ਆ। ਮੈਂ ਇੱਥੇ ਕਿਸੇ ਦੇ ਘਰ ਵੀ ਚੱਲ ਜਾ, ਮੈਨੂੰ ਜਿਹੜਾ ਹੈ ਕਿ ਇੰਨਾ ਪਿਆਰ ਦਿੰਦੇ ਨੇ, ਇੰਨਾ ਆਪਣਾਪਨ ਗਲੇ ਦੇ ਨਾਲ ਲਾਉਂਦੇ ਨੇ, ਤੇ ਮੈਂ ਇਹਨਾਂ ਦੀ ਵੇਖੋ ਜੀ ਪਿੱਠ ਨਹੀਂ ਲੱਗਣ ਦੇਵਾਂਗਾ।
ਚਲੋ ਸੰਜੋਗ ਮਿਲਣਾ ਤੁਹਾਡੀ ਗੱਲ ਰੁਕਦੀ ਹੈ ਤੇ ਸੰਭਾਵਕ ਹੈ ਜਦੋਂ ਤੁਹਾਡੇ ਕੰਮ ਹੋਣੇ ਸ਼ੁਰੂ ਹੋ ਜਾਣਗੇ, ਕਿਉਂਕਿ ਜੇਕਰ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਰਹਿੰਦੇ ਰਹਿੰਦੇ ਤਿੰਨ ਸਾਲ ਦੇ ਵਿੱਚ, ਪਿਛਲੇ ਤਿੰਨ ਸਾਲ ਦੇ ਵਿੱਚ ਜਿਹੜਾ ਵਾ ਕੋਈ ਵੀ ਕੰਮ ਹਲਕੇ ਦਾ ਨਹੀਂ ਹੋਇਆ।
ਨਹੀਂ ਨਹੀਂ, ਇੰਨੀ ਮੇਰੀ ਗੱਲ, ਇਹ ਇੱਕ ਇੱਕ ਮਿੰਟ, ਇੰਨੀ ਗੱਲ ਨਾ ਕਹੋ, ਮੇਰੀ ਗੱਲ ਤਾਂ ਸੁਣੋ ਇੱਕ ਮਿੰਟ। ਇਹ ਨਾ ਇਹ ਨਾ ਨਹੀਂ ਨਹੀਂ, ਇੱਕ ਮਿੰਟ, ਮੇਰੀ ਗੱਲ ਸੁਣ ਲਓ।
ਤੁਹਾਡੇ ਤੋਂ ਇਲਾਵਾ ਆਮ ਲੋਕ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ
ਇੱਕ ਨਹੀਂ, ਇੱਕ ਮਿੰਟ,
ਸ਼ਮਸ਼ੇਰ ਵੀ ਇਹੋ ਹੀ ਗੱਲ ਕਹਿੰਦਾ ਸੀ ਕਿ ਲਓ ਜੀ, ਮੈਂ ਬਸ ਮਹੀਨੇ ਦੇ ਵਿੱਚ ਸੜਕ ਬਣਾ ਦਾਂਗਾ।
ਕਿ ਸ਼ੇਰ ਕਿਹੜਾ ਜੀ?
ਇਹ ਇੱਕ ਸ਼ੇਰ ਹੈ ਜੀ ਇੱਧਰ ਕੋ ਸ਼ਮਸ਼ੇਰ ਸਿੰਘ ਸਿੰਘ ਤੇ ਨਹੀਂ ਉਹਦਾ ਸ਼ਮਸ਼ੇਰ ਹੀ ਨਿਰਾਹੀ ਤਾਂ ਨਾ ਇਹ ਕਹਦਾ ਸ਼ਮਸ਼ੇਰ ਹੈ ਜੇ ਕੰਮ ਨਾ ਕਰਦਾ।
ਸ਼ਮਸ਼ੇਰ ਸਿੰਘ, ਸ਼ਮਸ਼ੇਰ ਸਿੰਘ ਜੀ ਜਿਹੜੇ ਹਲਕਾ। ਹਾਂਜੀ
ਉਹ ਵੀ ਇਹ ਕਹਿੰਦਾ ਬਸ ਜੀ ਬਣ ਗਈ ਸੜਕ, ਅੱਜ ਹੋ ਗਿਆ, ਕੱਲ ਹੋ ਗਿਆ, ਹੋਇਆ ਕੱਖ ਨਹੀਂ।
ਹਾਂਜੀ
ਹੁਣ ਇਹ ਵੀ ਕ- ਕਾਕਾ ਕਹਿੰਦਾ ਤਾਂ ਹੈ ਮੈਂ ਬਣਾ ਦਾਂਗਾ।
ਹਾਂਜੀ
ਚਲੋ ਜੇ ਬਣਾਏਗਾ
ਮੇਰੀ
ਹਾਂਜੀ
ਨਹੀਂ, ਗੱਲ ਸੁਣ ਕਾਕਾ, ਗੱਲ ਸੁਣ,
ਇਹ ਮੇਰੀ ਗੱਲ ਸੁਣ ਪਾਪਾ ਜੀ, ਇੱਕ ਮਿੰਟ, ਇੱਕ ਮਿੰਟ, ਨਹੀਂ ਨਹੀਂ,
ਹਾਂਜੀ ਹਾਂਜੀ
ਜੇ ਤੇ ਬਣ ਗਿਆ ਤਾਂ ਅਸੀਂ ਦੱਸਾਂਗੇ ਵਾਕਈ ਇਹ ਮੁੰਡੇ ਨੇ ਕੰਮ ਕੀਤਾ, ਤੇ ਜੇ ਜੇ ਸ਼ਮਸ਼ੇਰ ਵਾਲੇ ਕੰਮ ਰਿਹਾ ਤੇ ਫਿਰ
ਹਾਂਜੀ ਹਾਂਜੀ।
ਉਹ ਨਹੀਂ ਪਾਪਾ ਜੀ, ਵੇਖੋ ਉਹ ਵੀ ਸਾਡੇ ਸਤਿਕਾਰਯੋਗ ਹਲਕਾ ਇੰਚਾਰਜ ਨੇ, ਉਹ ਵੀ ਆਪਣੀ ਪੂਰੀ ਆ।
ਤਾਂ ਹੋਇਆ ਹੀ ਹੋਇਆ ਜੇ।
ਪਤਾ ਕੀ ਸਰਕਾਰੀ ਕੰਮ ਦੇ ਵਿੱਚ ਨਾ ਇਹ ਨਹੀਂ, ਇੱਕ ਇੱਕ ਮਿੰਟ ਭਾਜੀ, ਇੱਕ ਉਹ ਮੇਰੀ ਗੱਲ ਸੁਣੋ, ਇੱਕ ਮੇਰੀ ਇੱਕ ਉਹ ਭਾਜੀ ਮੇਰੀ ਗੱਲ ਤਾਂ ਸੁਣੋ, ਇੱਕ ਮਿੰਟ, ਨਹੀਂ ਇੱਕ ਮਿੰਟ, ਮੇਰੀ ਪੰਜ ਮਿੰਟ ਰੁਕੋ।
ਆਪ ਵੀਰ ਜੀ, ਆਮ ਲੋਕਾਂ ਦਾ ਓਪੀਨੀਅਨ ਲੈ ਲੈਣ ਦਿਓ, ਆਮ ਲੋਕਾਂ ਦਾ ਓਪੀਨੀਅਨ ਲੈ ਲੈਣ ਦਿਓ। ਆ ਚੰਦਰਭਾਨ ਤੋਂ ਵੀਰ ਜੀ ਖੜੇ ਨੇ, ਚੰਦਰਭਾਨ ਤੋਂ। ਵੀਰ ਜੀ ਇੱਕ ਮਿੰਟ, ਸਾਨੂੰ ਆਮ ਲੋਕਾਂ ਦਾ ਓਪੀਨੀਅਨ ਲੈ ਲੈਣ ਦਿਓ ਇੱਥੇ, ਕਿਉਂਕਿ ਇਹ ਲ- ਸਾਡੀ ਸਮੱਸਿਆ ਹਲਕੇ ਦੀ ਆ, ਲੋਕਾਂ ਦੀ ਸਮੱਸਿਆ। ਤੁਸੀਂ ਜ- ਵਿਸ਼ਵਾਸ ਦਵਾ ਦਿੱਤਾ, ਮਹੀਨੇ ਦਾ ਗੱਲ ਕੀਤੀ, ਦੋ ਮਹੀਨੇ ਤੱਕ, ਅਸੀਂ ਸਮਝਦੇ ਤਿੰਨ ਮਹੀਨੇ ਤੱਕ ਵੀ ਰੋਡ ਬਣ ਜਾਵੇ ਤੇ ਤੁਹਾਡੀ ਜੈ ਜੈਕਾਰ ਆ। ਹਾਂਜੀ ਵੀਰ ਜੀ, ਕੀ ਕਿਵੇਂ ਦੇਖਦੇ ਹੋ ਜਿਹੜਾ ਰੋਡ ਲੰਬੇ ਸਮੇਂ ਤੋਂ, ਕੀ ਹਲਕਾ ਇੰਚਾਰਜ ਜਿਹੜੇ ਇੱਥੋਂ ਦੀ ਗੁਜ਼ਰਦੇ ਨਹੀਂ?
ਇਹ ਦੇਖੋ ਜੀ ਗੁਰਾਇਆ ਸਾਹਿਬ, ਹਲਕਾ ਇੰਚਾਰਜ ਮੇਰਾ ਖਿਆਲ ਆ ਕੋ ਹਫਤੇ ਵਿੱਚ ਇੱਕ ਅੱਧੀ ਵਾਰੀ ਜ਼ਰੂਰ ਗੁਜ਼ਰਦੇ ਨੇ ਇੱਥੋਂ ਦੀ।
ਨਹੀਂ, ਹੈਲੀਕਾਪਟਰ ਤੇ ਜਾਂਦੇ ਜਾਂ ਗੱਡੀ ਤੇ? ਗੱਡੀਆਂ।
ਜਾਂਦੇ ਤੇ ਗੱਡੀ 'ਚ ਤੇ ਪਤਾ ਨਹੀਂ ਕੀ ਗੱਲ ਅੱਖਾਂ ਮੀਟ ਕੇ ਜਾਂ ਸੁੱਤੇ ਚੱਲ ਜਾਂਦੇ ਨੇ, ਇਸ ਗੱਲ ਦਾ ਨਹੀਂ ਪਤਾ।
ਅੱਛਾ ਜੀ।
ਹਾਂਜੀ, ਉਹਨਾਂ ਨੂੰ ਰੋਡਾਂ ਦਾ ਪਤਾ ਹੀ ਨਹੀਂ ਲੱਗਦਾ, ਮੇਰੇ ਖਿਆਲ ਸੁੱਤੇ ਹੀ ਚੱਲ ਜਾਂਦੇ ਨੇ ਗੱਡੀ ਵਿੱਚ।
ਅੱਛਾ, ਅਗਲੀ ਗੱਲ, ਤੁਸੀਂ ਇਹ ਖੜ ਖੜ ਦੀ ਆਵਾਜ਼ ਸੁਣ ਰਹੇ, ਚੱਲਦੀ ਖਬਰ ਦੇ ਵਿੱਚ ਸਾਨੂੰ ਖਬਰ ਕਰਨ ਦੀ ਵੀ ਮੁਸ਼ਕਲ ਆ ਰਹੀ ਆ, ਜਿਹੜੀਆਂ ਟਰਾਲੀਆਂ ਲੰਘ ਰਹੀਆਂ ਨੇ। ਇਸੇ ਤਰ੍ਹਾਂ ਹੀ ਖੜ ਖੜ ਦੀ ਆਵਾਜ਼ ਰਾਤ ਸਾਡੇ ਬੱਚੇ ਜਾਂ ਬਜ਼ੁਰਗ ਜਿਹੜੇ ਰਾਤ ਸੁੱਤਾ ਨਹੀਂ ਜਾਂਦਾ, ਘਰਾਂ ਦੇ ਵਿੱਚ ਮਿੱਟੀ ਘੱਟਾ ਜਾਂਦਾ। ਹੁਣ ਅਖੀਰ ਦੇ ਵਿੱਚ ਵਿਸ਼ਵਾਸ ਦਵਾ ਦਿਓ ਕਿ ਕਿੰਨੀ ਦੇਰ ਤੱਕ ਇਹ ਜਿਹੜਾ ਰੋਡ ਆ ਇਹ ਬਣ ਜਾਏਗਾ?
ਜਾਂ ਪਤਾ ਕੀ ਹੈ ਜੀ ਗੁਰਾਇਆ ਸਾਹਿਬ, ਜਾਂ ਤੇ ਤੁਸੀਂ ਮੈਨੂੰ ਪੂਰਾ ਬੋਲਣ ਲੈਣ ਦਿਓ ਜਾਂ ਤੁਸੀਂ ਇਹਨਾਂ ਨੂੰ ਪੁੱਛ ਲਓ।
ਹਾਂਜੀ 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 ਹਾਂਜੀ
ਠੀਕ ਹੈ, ਇੱਥੇ ਮੈਂ ਆਇਆ ਵਾਂ ਰੋਡ ਦਾ ਸਰਵੇ ਲੈਣ।
ਹਾਂਜੀ ਹਾਂਜੀ। ਪਰ ਇੱਥੇ ਲੋਕਾਂ ਦੀ ਲੋਕਾਂ ਦੀ ਲੋਕਾਂ ਦੀ ਇਹ ਵੀ ਤੇ ਹਾਂਜੀ ਹਾਂਜੀ ਹਾਂਜੀ
ਠੀਕ ਹੈ, ਇੱਥੇ ਮੈਂ ਕਿਸੇ ਦੀ ਨਹੀਂ ਨਹੀਂ ਇੱਕ ਮਿੰਟ, ਨਹੀਂ ਇੱਕ ਮਿੰਟ, ਮੈਂ ਕਿਸੇ ਦੀ ਟਿੱਪਣੀ ਲੈਣ ਨਹੀਂ ਆਇਆ ਇੱਥੇ, ਮੈਂ ਆਪਣੀ ਸਰਵੇ ਲੈਣ ਆਇਆ ਵਾਂ।
ਹਾਂਜੀ ਹਾਂਜੀ।
ਮੈਂ ਇੱਥੇ ਕਿਸੇ ਦੀ ਟਿੱਪਣੀ ਨਹੀਂ ਲੈਣ ਆਇਆ। ਵੇਖੋ ਸਾਹਿਬ, ਇੱਕ ਮਿੰਟ, ਦੇਖੋ ਉਹ ਮੇਰੀ ਗੱਲ ਸੁਣ ਲਓ।
ਪਰ ਮੀਡੀਆ ਮੀਡੀਆ ਵੀ ਕਿਸੇ ਦਾ ਬੱਝਾ ਨਹੀਂ ਹੈਗਾ ਨਾ, ਮੀਡੀਆ ਕਿਸੇ ਲੀਡਰ ਦਾ ਬੱਝਾ ਨਹੀਂ ਹੈਗਾ।
ਉਹ ਨਹੀਂ, ਪਹਿਲਾਂ ਜਾਂ ਫਿਰ ਤੁਸੀਂ ਇਹਨਾਂ ਦਾ ਨਹੀਂ, ਪਹਿਲਾਂ ਜਾਂ ਤੁਸੀਂ ਪਹਿਲਾਂ ਇਹਨਾਂ ਦਾ ਲੈ ਲਓ ਓਪੀਨੀਅਨ।
ਸਾਡਾ ਵੀ ਫਰਜ਼ ਬਣਦਾ ਕਿ ਆਪਾਂ ਲੋਕਾਂ ਦਾ ਓਪੀਨੀਅਨ ਵੀ ਲਈਏ। ਹਾਂਜੀ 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 ਹਾਂਜੀ
ਠੀਕ ਹੈ, ਮੈਂ ਇੱਥੇ ਲੋਕਾਂ ਦੇ ਕਰਕੇ ਆਇਆ, ਮੇਰੇ ਆਪਣੇ ਲੋਕ ਵਾ। ਠੀਕ ਹੈ, ਜਾਂ ਤਾਂ ਤੁਸੀਂ ਮੇਰੀ ਗੱਲ ਪੂਰੀ ਹੋਣ ਲੈਣ ਦਿਓ ਤੇ ਜਾਂ ਤੁਸੀਂ ਇਹਨਾਂ ਨੂੰ ਪੁੱਛ ਲਓ।
ਹਾਂਜੀ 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 ਹਾਂਜੀ। ਨਹੀਂ, ਹੋ ਗਈ ਗੱਲ, ਆ ਗਈ ਉਹਨਾਂ ਦੀ, ਤੁਸੀਂ ਦੱਸੋ।
ਠੀਕ ਹੈ, ਨਹੀਂ ਮੈਂ ਤੁਹਾਨੂੰ ਦੱਸਾਂ, ਵੇਖੋ ਪਤਾ ਕੀ ਗੱਲ ਆ, ਹਰ ਇੱਕ ਸਰਕਾਰ ਆ ਜਿਹੜੀ, ਉਹਦਾ ਪ੍ਰੋਸੀਜਰ ਹੁੰਦਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ
ਇੱਥੇ ਕੋਈ ਸੋਨਪਰੀ ਤੇ ਹੈ ਨਹੀਂ, ਸ਼ਕਤੀਮਾਨ ਹੈ ਨਹੀਂ ਜਿਹਨੇ ਉਂਗਲੀ ਘੁਮਾਈ ਦਾ ਕੰਮ ਹੋਏ ਨਾ। ਹਰ ਇੱਕ ਕੰਮ ਦਾ ਪ੍ਰੋਸੀਜਰ ਹੁੰਦਾ ਵਾ, ਚੈਨਲ ਹੁੰਦਾ ਵਾ, ਸਮਾਂ ਲੱਗਦਾ।
ਜੀ, ਪ੍ਰੋਪਰ ਚੈਨਲ ਹੋਣਾ, ਪ੍ਰੋਪਰ। ਹਾਂਜੀ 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 ਹਾਂਜੀ
ਠੀਕ ਹੈ, ਮੈਨੂੰ ਬਾਕੀਆਂ ਦਾ ਤਾਂ ਨਹੀਂ ਪਤਾ, ਪਰ ਮੈਂ ਆਪਣਾ ਜ਼ਰੂਰ ਤੁਹਾਨੂੰ ਕਹਿ ਰਿਹਾ ਕਿ ਸਾਡੇ ਜਿਹੜੇ ਸਰਕਾਰ, ਜਿਹੜੇ ਸਾਡੇ ਇੱਥੋਂ ਦੇ ਅਹੁਦੇਦਾਰ ਆ, ਜਿਹੜੇ ਸਾਡੇ ਇੱਥੋਂ ਦੇ ਹਲਕਾ ਇੰਚਾਰਜ, ਚਾਹੇ ਸਾਡੀ ਪਾਰਟੀ ਦੇ ਜਿੰਨੇ ਵਰਕਰ ਨੇ, ਇਮਾਨਦਾਰੀ ਦੇ ਨਾਲ ਤਾਂ ਸਾਰੇ ਕੰਮ ਕਰਦੇ ਨੇ।
ਹਾਂਜੀ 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 ਹਾਂਜੀ
ਪਾਪਾ ਜੀ, ਅੱਗੇ ਕਾਕਿਆਂ ਦੀ ਵਾਰੀ ਆ,
ਹੂੰ
ਚਲੋ ਵਧੀਆ ਗੱਲ, ਅਸੀਂ ਕਹਿੰਦੇ ਤੁਸੀਂ ਜੰਗ ਮੁੰਡੇ ਹੋ, ਚਲੋ ਕਰੋ।
ਹੁਣ ਨਹੀਂ ਵਾਰੀ ਆ। ਉਹ ਉਹ ਨਹੀਂ, ਮੈਂ ਤੁਹਾਨੂੰ ਦੱਸਾਂ, ਇੱਕ ਮਿੰਟ। ਨਹੀਂ
ਅੱਗੇ ਸ਼ਮਸ਼ੇਰ ਨਹੀਂ, ਅਸੀਂ ਤਾਂ ਤੁਹਾਡੇ ਵਿਸ਼ਵਾਸ ਤੇ ਇਹੋ ਹੀ ਕਹਿੰਦੇ ਆ ਕਿ ਸ਼ਮਸ਼ੇਰ ਵੀ ਕਹਿੰਦਾ ਕਿ ਸੜਕ ਬਣ ਗਈ।
ਨਹੀਂ, ਵੇਖੋ ਸਾਡੀ ਸਰਕਾਰ, ਇੱਕ ਮਿੰਟ ਮੇਰੀ ਗੱਲ,
ਉਹ ਰੋਜ਼, ਮੇਰੀ ਸੁਣੋ ਗੱਲ, ਹੁਣ ਲੰਘਦੇ ਨੇ,
ਹਾਂਜੀ ਹਾਂਜੀ
ਨਹੀਂ ਉਹ ਵੀ ਉਹ ਵੀ ਇੱਕ ਮਿੰਟ ਉਹ ਪਾਪਾ,
ਅਸੀਂ ਤਾਂ ਸੌਂ ਨਹੀਂ ਸਕਦੇ ਸਰਕਾਰ ਇਸ ਤਰ੍ਹਾਂ ਸਾਡੀ ਤੇ।
ਹਾਂਜੀ
ਇੱਕ ਮਿੰਟ ਪਾਪਾ ਜੀ, ਪਤਾ ਕੀ, ਸਾਡੀ ਸਰਕਾਰ ਢਾਈ ਸਾਲ ਹੋਏ ਆਏ ਨੂੰ, ਸੱਤਰ ਸਾਲ ਦਾ ਜਿਹੜਾ ਗੰਦ ਵਾ ਨਾ, ਹੌਲੀ ਹੌਲੀ ਸਾਫ਼ ਹੁੰਦਾ।
ਹਾਂਜੀ ਹਾਂਜੀ
ਪਹਿਲਾਂ ਇੱਥੇ ਤੁਹਾਡੇ ਵਿਧਾਇਕ ਹੀ ਸ਼੍ਰੀਮਤੀ ਅਰੁਣਾ ਚੌਧਰੀ, ਉਹਨਾਂ ਨਾਲ ਕਦੀ ਤੁਸੀਂ ਇਦਾਂ ਕਰਕੇ ਉਹਨਾਂ ਨੇ ਕਿਉਂ ਨਹੀਂ ਬਣਾਈ ਸੜਕ?
ਅਰਨਾ ਚੌਧਰੀ, ਹਾਂਜੀ ਹਾਂਜੀ।
ਸਾਡੀ ਸਰਕਾਰ ਨੂੰ ਢਾਈ ਸਾਲ ਹੋਏ। ਇੱਕ ਮਿੰਟ, ਹੁਣ ਜਵਾਬ, ਇੱਕ ਮਿੰਟ ਮੇਰੀ ਗੱਲ ਸੁਣ ਲਓ ਨਾ।
ਚਲੋ ਉਹਨਾਂ ਨੇ ਬਣਾਈ ਤੇ ਬਣਾਈ, ਤੁਹਾਂ ਵੀ ਤੇ ਜੇ ਬਣੇਗੀ ਤਾਂ ਅਸੀਂ ਵੀ ਆਖਾਂਗੇ ਠੀਕ ਬਣ ਗਈ ਹੈ।
ਸਾਡੀ ਸਰਕਾਰ ਨੇ ਤੇ ਫਿਰ ਵੀ ਤੁਹਾਡੇ ਨੇ ਕੰਮ, ਤੁਹਾਡੇ ਬਿਜਲੀ ਦੇ ਬਿੱਲ ਫ੍ਰੀ ਆਉਂਦੇ ਕਿ ਨਹੀਂ ਆਉਂਦੇ? ਹੈਂ, ਇੱਕ ਮਿੰਟ, ਤੁਹਾਡੀ ਬੰਬੀਆਂ ਦੀ ਬੱਤੀ ਰਾਤ ਦੇ ਦੋ ਵਜੇ ਤੇ ਨਹੀਂ ਛੱਡਦੇ, ਇਹ ਵੀ ਚੀਜ਼ ਵੇਖੋ। ਨਾਲੇ ਦੂਜੀ ਗੱਲ ਇਹ, ਆਪਾਂ ਸਰਵੇ ਲੈਣ ਆਏ ਆ, ਹਰ ਇੱਕ ਇੱਕ ਲੀਡਰ ਨੂੰ ਟਾਰਗੇਟ ਨਹੀਂ ਕਰਦੇ। ਜਿਹੜੇ ਪਹਿਲਾਂ ਰਹਿ ਗਏ ਦੇ ਨਾ ਇੱਥੇ ਮਗਰਮੱਛ, ਉਹਨਾਂ ਨੂੰ ਵੀ ਵੇਖੀਦਾ ਵਾ। ਤੇ ਜੇ ਹੁਣ ਅਸੀਂ ਆਏ ਆ ਤਾਂ ਠੋਕ ਕੇ ਆਏ ਆ, ਜਿਹਦੇ ਪਿੱਛੇ ਲੱਤ ਲਾਦੀ ਤੇ ਠੋਕ ਕੇ ਲਾਈਦੀ ਆ। ਤੇ ਜੇ ਹੁਣ ਇੱਥੇ ਆ ਗਏ ਆ ਤੇ ਸੜਕ ਬਣੂਗੀ, ਤੁਹਾਨੂੰ ਬਣ ਕੇ ਵਿਖਾਵਾਂਗੇ। ਬਸ ਹੁਣ ਕੰਮ ਹੋਣਦੇ ਆ ਜੀ। ਵੇਖੋ ਕਿਹੜੇ ਕਿਹੜੇ ਕੰਮ ਨਹੀਂ ਹੋਏ, ਮੈਨੂੰ ਦੱਸੋ।
ਹਾਂਜੀ ਹਾਂਜੀ
ਠੀਕ ਹੈ, ਸਭ ਤੋਂ ਪਹਿਲਾਂ ਜੋ ਸਾਡੀ ਪਾਰਟੀ ਨੇ ਵਾਅਦਾ ਕੀਤਾ ਸੀਗਾ ਬਿਜਲੀ, ਉਹ ਹੋ ਗਈ।
ਹਾਂਜੀ
ਹਰ ਇੱਕ ਪਿੰਡ ਦੇ ਵਿੱਚ ਪੰਜਾਂ ਪੰਜਾਂ ਪਿੰਡਾਂ ਨੂੰ ਇੱਕ ਮੁਹੱਲਾ ਕਲੀਨਿਕ ਮਿਲੇ ਆ।
ਹਾਂਜੀ
ਠੀਕ ਹੈ ਜੀ, ਰਾਸ਼ਨ ਸਕੀਮ, ਸ਼ਗਨ ਸਕੀਮ, ਹਰ ਇੱਕ ਚੀਜ਼ ਜਿਹੜੀ ਸਾਡੀ ਸਰਕਾਰ ਨੇ ਦਿੱਤੀ ਆ। ਠੀਕ ਹੈ, ਐਂਡ ਦੀ ਤੇ ਲਾਸਟ ਐਂਡ ਜਿਹੜੀ ਆ ਗੱਲ ਕਿ ਥਰਮਲ ਪਲਾਂਟ ਜਿਹੜੇ ਐਡੇ ਖਰੀਦੇ ਆ, ਜਿਹੜੇ ਐਸ ਐਸ ਐਫ, ਜਿਹੜੇ ਲੋਕਾਂ ਨੂੰ ਪੰਜਾਹ ਹਜ਼ਾਰ ਨੌਕਰੀਆਂ ਦਿੱਤੀਆਂ, ਇਹ ਸਾਡੀ ਸਰਕਾਰ ਨੇ ਕੰਮ ਕੀਤੇ।
ਹਾਂਜੀ।
ਰਹੇ ਕੰਮ ਨਿੱਜੀ ਲੋਕਾਂ ਦੇ ਕੰਮ ਆ ਉਹ। ਹੁਣ ਜੇ ਆਪਾਂ ਆ ਗਏ, ਮੈਂ ਆਪਣੀ ਗਰੰਟੀ ਲੈਣਾ ਕਿ ਮੈਂ ਆਇਆ ਵਾਂ ਤੇ ਮੈਂ ਕੰਮ ਪਹਿਲ ਦੇ ਆਧਾਰ 'ਤੇ ਹੋਣਗੇ, ਕਿਉਂਕਿ ਇਹ ਮੇਰਾ ਸਾਰਾ ਪਰਿਵਾਰ ਆ। ਜਿੰਨੇ ਤੁਸੀਂ ਇੱਧਰ ਕੈਮਰਾ ਮਾਰੋ ਆ, ਜਿੰਨੇ ਵੀ ਆਏ ਆ, ਇਹ ਸਾਰੇ ਮੇਰੇ ਕਰਕੇ ਆਏ, ਮੇਰੇ ਇੱਕ ਸੱਜੇ 'ਤੇ ਆਏ। ਪਰ ਕਈ ਜਿਹੜੀਆਂ ਦੂਜੀਆਂ ਪਾਰਟੀਆਂ ਨਾ, ਉਹ ਵਿੱਚ ਆਪਣਾ ਬੰਦਾ ਵੀ ਭੇਜ ਦਿੰਦੀਆਂ ਵਾ ਕਿ ਜਾਓ ਉੱਥੇ ਜਾ ਕੇ ਇਉਂ ਕਰ ਦਿਓ, ਜਾਉਂ ਕਰ ਦਿਓ, ਕਿਉਂਕਿ ਦੂਜੀਆਂ ਪਾਰਟੀਆਂ ਸ਼ਰਾਰਤੀ ਅਨਸਰ ਭੇਜਦੀਆਂ ਵਾ। ਪਰ ਆਪਾਂ ਜਿਹੜਾ ਵਾ ਕਿ ਉਸ ਚੀਜ਼ ਤੋਂ ਬਚ ਕੇ ਆਪਾਂ ਆਪਣਾ ਹਲਕੇ ਨੂੰ ਨਾਲ ਲੈ ਕੇ ਕੰਮ ਕਰਾਂਗੇ। ਇਸ ਕਰਕੇ ਸਾਡੇ ਜਿਹੜੇ ਇੱਥੋਂ ਦੇ ਸਾਡੀ ਜ਼ਿਲ੍ਹੇ ਦੀ ਲੀਡਰਸ਼ਿਪ, ਸਤਿਕਾਰਯੋਗ ਹਲਕਾ ਇੰਚਾਰਜ ਨੇ, ਉਹ ਆਪਣਾ ਕੰਮ ਕਰ ਰਹੇ ਨੇ ਤੇ ਮੈਂ ਆਪਣਾ ਕੰਮ ਕਰ ਰਿਹਾ। ਉਹ ਵੀ ਇੱਥੋਂ ਗੁਜ਼ਰੇ ਨੇ, ਇੱਥੋਂ ਦੀ ਐਮ ਐਲ ਏ ਵੀ ਕਈ ਵਾਰੀ ਗੁਜ਼ਰੇ ਨੇ, ਪਰ ਉਹਨਾਂ ਨੇ ਕਦੀ ਨਹੀਂ ਇਹ ਗੱਲ ਕਹੀ। ਕਿਉਂ? ਉਹ ਅੰਨੇ ਨੇ? ਪੰਜ ਪੰਜ ਵਾਰੀ ਜਿਹੜੇ ਇੱਥੋਂ ਦੇ ਐਮ ਐਲ ਏ ਬਣ ਗਏ ਨੇ, ਉਹ ਅੰਨੇ ਨੇ? ਉਹਨਾਂ ਨੂੰ ਨਹੀਂ ਪਤਾ ਆਹ ਚੀਜ਼ ਦਾ? ਪਰ ਸਾਡੀ ਸਰਕਾਰ, ਅਸੀਂ ਪਹਿਲ ਦੇ ਆਧਾਰ 'ਤੇ ਇਹ ਕੰਮ ਕਰਾਵਾਂਗੇ ਤੇ ਕਰਾ ਕੇ ਦੱਸਾਂਗੇ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਸੋ ਇਹ ਸਨ ਅੰਗਰੇਜ਼ ਸਿੰਘ, ਜਿਨ੍ਹਾਂ ਨੇ ਕਿਹਾ ਕਿ ਆਪਣੀ ਸਰਕਾਰ ਦਾ ਭਰੋਸਾ ਦਿੱਤਾ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਗੁਜ਼ਰ ਚੁੱਕੀਆਂ ਨੇ, ਉਹਨਾਂ ਵੱਲੋਂ ਜਿਹੜੇ ਇਹ ਰਹਿੰਦੇ ਕੰਮ ਨੇ, ਜਿਵੇਂ ਸੜਕ ਦੀ ਮੰਦੀ ਹਾਲਤ ਆ ਜਾਂ ਹੋਰ ਜਿਹੜੇ ਪਿਛਲੇ ਕੰਮ ਵਿਕਾਸ ਕਾਰਜ ਦੇ ਨਹੀਂ ਹੋਏ, ਉਹ ਨੇਪਰੇ ਨਹੀਂ ਚੜ੍ਹੇ। ਜੇਕਰ ਉਹਨਾਂ ਨੇ ਨਹੀਂ ਚੜ੍ਹਾਏ ਤੇ ਉਹਨਾਂ ਨੂੰ ਸਮਾਂ ਚਾਹੀਦਾ। ਸੋ ਲੋਕਾਂ ਨੂੰ ਜਿੱਥੇ ਉਮੀਦਾਂ ਨੇ ਇਸ ਸਰਕਾਰ ਤੋਂ, ਰਹਿੰਦਾ ਜਿਹੜਾ ਸਾਲ ਦੋ ਸਾਲ ਦਾ ਸਮਾਂ ਮਾਫ ਕਰਨਾ, ਦੋ ਸਾਲ ਦੇ ਕਰੀਬ ਸਮਾਂ ਰਹਿ ਚੁੱਕਿਆ ਤੇ ਤਿੰਨ ਸਾਲ ਦਾ ਗੁਜ਼ਰ ਚੁੱਕਾ ਹੈ। ਸੋ ਇਸ ਰੋਡ ਦੀ ਹਾਲਤ ਜਿਹੜੀ ਹੈ ਇਹ ਇਸੇ ਤਰ੍ਹਾਂ ਤਰਸਯੋਗ ਬਣੀ ਹੋਈ ਹੈ। ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਕਿ ਉਹਨਾਂ ਦੀ ਪੀ ਡੀ ਦੇ ਜੋ ਐਕਸੀਅਨ ਨੇ, ਉਹਨਾਂ ਨਾਲ ਗੱਲਬਾਤ ਹੋ ਚੁੱਕੀ ਹੈ। ਨਿਰਲੇਪ ਟੀਵੀ ਦੀ ਜੋ ਖਬਰ ਪ੍ਰਕਾਸ਼ਿਤ ਹੋਣ ਤੋਂ ਬਾਅਦ ਉਹ ਐਕਸ਼ਨ 'ਚ ਆਏ ਨੇ। ਉਹਨਾਂ ਨੇ ਇਸ ਰੋਡ ਦਾ ਸਰਵਾ ਕੀਤਾ ਤੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਇਹਦਾ ਮਤਾ ਇੱਕ ਜੋ ਹੈ ਪੰਜਾਬ ਸਰਕਾਰ ਨੂੰ ਪੀ ਡਬਲਯੂ ਡੀ ਵਿਭਾਗ ਦੇ ਥਰੂ ਜਿਹੜਾ ਭੇਜ ਦਿੱਤਾ ਗਿਆ ਤੇ ਇੱਕ ਮਹੀਨੇ ਦੇ ਕਰੀਬ ਇਹਦਾ ਜਿਹੜਾ ਕੰਮ ਹੈ, ਉਹਨਾਂ ਨੇ ਜ਼ਿੰਮੇਵਾਰੀ ਲਈ ਹੈ, ਵਿਸ਼ਵਾਸ ਦਿਵਾਇਆ ਕਿ ਇਹਦਾ ਸ਼ੁਰੂ ਕਰਵਾ ਦਿੱਤਾ ਜਾਏਗਾ। ਹੁਣ ਦੇਖਣਾ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਰੋਡ ਦਾ ਜਿਹੜਾ ਕੰਮ ਨਿਰਮਾਣ ਕਾਰਜ ਸ਼ੁਰੂ ਹੁੰਦਾ ਜਾਂ ਨਹੀਂ ਹੁੰਦਾ, ਇਹ ਆਉਣ ਵਾਲੇ ਦਿਨ ਦੱਸਣਗੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਇੰਦਰਪ੍ਰੀਤ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.